ਮੈਂ ਜੱਟ ਤੇ ਜੂਲੀਅਟ ਜੀ।
ਅਸੀਂ ਵੀ ਜੱਟ ਤੇ ਮੇਰੀ ਜੂਲੀਅਟ।
ਇੱਕ ਤਾਂ ਕਹਿੰਦੇ ਜਨਾਨੀ, ਉੱਪਰੋਂ ਲੱਗੀ ਐਸਐਚਓ, ਉੱਪਰੋਂ ਡਿਪਾਰਟਮੈਂਟ 'ਚ ਵੀ ਇਕੱਠੇ, ਇਹਨੂੰ ਕਿਵੇਂ ਕਰਦੇ ਹੋ?
ਮੈਂ ਤਾਂ ਹੁਣ ਤਾਂ ਛੱਡ ਹੀ ਚੁੱਕਿਆ ਜੀ, ਮੇਰੇ ਤਾਂ ਹੱਥ ਹੀ ਖੜੇ ਹੋ ਚੁੱਕੇ ਨੇ।
ਪ੍ਰੀਮੀਅਰ ਦੇ ਲਈ ਰੈਡੀ ਹੋਏ ਸੀ ਵੀ ਕੈਜੂਅਲੀ ਰੈਡੀ ਹੋਏ ਸੀ ਵੀ ਪ੍ਰੀਮੀਅਰ ਦੇ ਲਈ ਜਾਣਾ ਹੈ, ਬਟ ਜਾਣ ਤੋਂ ਦਸ ਕੁ ਮਿੰਟ ਪਹਿਲਾਂ ਹੀ ਸਾਨੂੰ ਕਾਲ ਆਉਂਦੀ ਹੈ ਕਿ ਉਹਨਾਂ ਨੇ ਇੰਟਰਵਿਊ ਕਰਨਾ ਹੈ, ਕੋਈ ਰੀਅਲ ਜੋੜੀ ਚਾਹੀਦੀ ਹੈ ਪੰਜਾਬ ਪੁਲਿਸ ਦੀ, ਜਿਹਦਾ ਉਹ ਇੰਟਰਵਿਊ ਕਰਨਗੇ, ਰੀਅਲ ਟਾਕ ਕਰਨਗੇ ਅਤੇ ਪੰਜਾਬ ਪੁਲਿਸ ਕਿਵੇਂ ਵਰਕ ਕਰਦੀ ਹੈ, ਉਹਨਾਂ ਦੇ ਕੁਝ ਸਿਲੀ ਸਵਾਲ ਵੀ ਨੇ।
ਪਰ ਉਹ ਕੁਦਰਤੀ ਹੈ ਵੀ ਅਸੀਂ ਦੋਨੇ ਮਹਿਕਮੇ ਦੇ ਵਿੱਚ ਹਾਂ ਜੀ, ਹੈ ਨਾ, ਤਾਂ ਉਸ ਚੀਜ਼ ਨਾਲ ਦਿਲਜੀਤ ਭਾਜੀ ਨੇ ਸਾਡਾ ਇੰਟਰਵਿਊ ਕੀਤਾ ਐਂਡ ਸੋਸ਼ਲ ਮੀਡੀਆ 'ਤੇ ਰੀਅਲ ਜੱਟ ਐਂਡ ਜੂਲੀਅਟ ਦਾ ਜਿਹੜਾ ਚੱਲ ਰਿਹਾ ਹੈਸ਼ਟੈਗ, ਉਹ ਸਾਨੂੰ ਮਿਲ ਰਿਹਾ।
ਮਾਫ ਕਰੋ, ਫਿਲਮ ਦੇ ਵਿੱਚ ਜਿਹੜਾ ਸਾਡਾ ਮੇਰੇ ਵਾਲਾ ਕਰੈਕਟਰ ਉਹ ਥੋੜੀ ਰਿਸ਼ਵਤ ਲੈਂਦਾ, ਪਰ ਨੀਰੂ ਜੀ ਨਹੀਂ, ਬਿਲਕੁਲ ਨਹੀਂ ਲੈਂਦੇ।
ਹਾਂ ਹਾਂ ਨਹੀਂ ਨਹੀਂ ਹਾਂਜੀ।
ਮੇਰੇ ਵਰਗੇ ਨੇ ਬਿਲਕੁਲ ਬਿਲਕੁਲ।
ਹਾਂ ਬਿਲਕੁਲ ਤੁਹਾਡੇ ਵਰਗੇ, ਇਹ ਭਾਜੀ ਮੇਰੇ ਵਰਗੇ ਲੱਗਦੇ। ਨਹੀਂ
ਨਹੀਂ ਨਹੀਂ
ਨਹੀਂ ਨਹੀਂ ਨਹੀਂ,
ਅਸੀਂ ਹਮੇਸ਼ਾ ਹੀ ਕੋਸ਼ਿਸ਼ ਕੀਤੀ ਹੈ, ਜੇ ਮੈਂ ਪਿੱਛੇ ਹਾਂ ਤਾਂ ਇਹ ਮੈਨੂੰ ਅੱਗੇ ਵਧਾਉਂਦੇ ਨੇ, ਜਾਂ ਇਹ ਅੱਗੇ ਪਿੱਛੇ ਨੇ ਤਾਂ ਮੈਂ ਇਹਨਾਂ ਨੂੰ ਅੱਗੇ ਵਧਾਉਂਦੀ ਹਾਂ। ਤਾਂ ਜਿਵੇਂ ਇਹਨਾਂ ਦਾ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਕਿ ਮੂਵੀਜ਼ 'ਚ ਕੰਮ ਕਰਨਾ ਹੈ, ਟਰੈਂਡਿੰਗ ਕੰਮ ਕਰਨਾ ਹੈ, ਤਾਂ ਇਹਨਾਂ ਨੂੰ ਮੈਂ ਇਹੀ ਕਿਹਾ ਸੀ ਵੀ ਤੁਸੀਂ ਆਪਣੇ ਸ਼ੌਂਕ ਨੂੰ ਜ਼ਰੂਰ ਪੂਰਾ ਕਰੋ, ਆਪਾਂ ਮਹਿਕਮਾ ਜੁਆਇਨ ਕਰ ਲੈਂਦੇ ਹਾਂ, ਟਾਈਮ ਨਹੀਂ ਹੁੰਦਾ ਆਪਣੇ ਆਪ ਨੂੰ ਦੇਣ ਵਾਸਤੇ। ਤਾਂ ਇਹਨਾਂ ਨੂੰ ਮੈਂ ਹਮੇਸ਼ਾ ਮੋਟੀਵੇਟ ਕੀਤਾ ਕਿ ਇਹਨਾਂ ਨੂੰ ਐਕਟਿੰਗ ਦਾ ਸ਼ੌਂਕ ਹੈ, ਉਹਦੇ ਵਿੱਚ ਕੰਮ ਕਰਨ।
ਮਾਰ ਮਾਰ, ਮੈਂ ਵੀ ਦੇਖ ਕੇ ਆਵਾਂ ਭਾਰਤ ਵਾਲਿਆਂ ਦਾ ਚੰਦਰਯਾਨ।
ਤੂੰ ਮਾਰ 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 ਨਹੀਂ।
ਕਾਫੀ ਭਾਵੇਂ ਇਹਨਾਂ ਵਾਲੀ ਸਾਈਡ ਤੋਂ ਲੈ ਲਓ ਚਾਹੇ ਸਾਡੇ ਵਾਲੀ ਸਾਈਡ ਤੋਂ, ਪੇਰੈਂਟਸ ਨੇ ਮਤਲਬ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ।
ਬਹੁਤ ਪੋਜ਼ੀਟਿਵ ਬੰਦਾ ਜੀ ਸਰ, ਉਹ ਤਾਂ ਬਸ ਰੱਬ ਦੇ ਰੂਪ ਹੈ ਜੀ। ਅਤੇ ਹਮੇਸ਼ਾ ਜਦੋਂ ਵੀ ਵੀਰਾ ਜਿਹੜੀ ਵੀ ਮੂਵਮੈਂਟ 'ਤੇ ਹੁੰਦਾ ਵੀਰਾ, ਉਸ ਨੂੰ ਫੁੱਲ ਇੰਜੋਇਮੈਂਟ ਕਰਦਾ।
ਸੁਪਨਾ ਸੀ ਜਾਂ ਦੋਨਾਂ ਦਾ ਮਿਲ ਕੇ ਸੁਪਨਾ ਸੀ?
ਮੇਰਾ ਸੁਪਨਾ ਨਹੀਂ ਸੀ ਪਹਿਲਾਂ, ਇਹਨਾਂ ਦਾ ਸੁਪਨਾ ਸੀ ਜ਼ਿਆਦਾ।
ਹੀਰ ਤੇ ਰਾਂਝਾ, ਲੈਲਾ ਤੇ ਮਜਨੂ ਤੇ ਹੁਣ ਜੱਟ ਤੇ ਜੂਲੀਅਟ। ਜੱਟ ਤੇ ਜੂਲੀਅਟ ਦੇ ਉੱਪਰ ਕਾਫੀ ਚਰਚਾ ਹੋ ਰਹੀ ਹੈ, ਸੋਸ਼ਲ ਮੀਡੀਆ ਤੇ ਟਰੋਲ ਹੋ ਰਿਹਾ ਹੈ। Diljit Dosanjh ਦੇ ਵੱਖਰੇ ਵੱਖਰੇ ਅੰਦਾਜ਼ ਨਜ਼ਰ ਆ ਰਹੇ ਨੇ ਔਰ ਸੋਸ਼ਲ ਮੀਡੀਆ ਦੇ ਉੱਪਰ Diljit Dosanjh ਵੀ ਛਾ ਰਹੇ ਨੇ। ਔਰ ਖਾਸ ਤੌਰ ਤੇ ਇਸ ਨੂੰ ਲੈ ਕੇ ਜਦੋਂ ਇੱਕ ਇੰਟਰਵਿਊ ਹੁੰਦਾ ਜਿਸ ਦੇ ਵਿੱਚ ਅਸਲ ਦੇ ਜੱਟ ਤੇ ਜੂਲੀਅਟ ਦਾ ਇੰਟਰਵਿਊ ਕਰਦੇ Diljit Dosanjh ਤੇ ਨੀਰੂ ਬਾਜਵਾ ਨਜ਼ਰ ਆਉਂਦੇ ਨੇ ਤੇ ਸੋਸ਼ਲ ਮੀਡੀਆ ਤੇ ਉਹ ਵੀ ਕਾਫੀ ਟ੍ਰੈਂਡ ਕਰਦੇ ਨੇ। ਤੇ ਅੱਜ ਅਸਲ ਦੇ ਜੱਟ ਤੇ ਜੂਲੀਅਟ ਮੇਰੇ ਨਾਲ ਮੌਜੂਦ ਨੇ, ਵਰਿੰਦਰ ਤੇ ਰਜਨੀ, ਦੋਨੋਂ ਹਸਬੈਂਡ ਵਾਈਫ ਨੇ। ਸਤਿ ਸ਼੍ਰੀ ਅਕਾਲ। ਕਿਵੇਂ ਜੱਟ ਤੇ ਜੂਲੀਅਟ ਦੀ ਜਿਹੜੀ ਕਹਾਣੀ ਸ਼ੁਰੂ ਹੋਈ ਜਾਂ ਕਹਾਣੀ ਬਣਾਈ ਜਾਂ ਫਿਲਮ ਸਟੋਰੀ ਬਣਾਈ, ਇਹ ਤੁਹਾਨੂੰ ਵੇਖ ਕੇ ਬਣਾਈ?
ਨਹੀਂ ਸਰ, ਐਕਚੁਅਲੀ ਇਹ ਕਨਸੈਪਟ ਤਾਂ ਕਾਫੀ ਟਾਈਮ ਪਹਿਲਾਂ ਤੋਂ ਚੱਲਿਆ ਆ ਰਿਹਾ। ਹੁਣ ਤੀਸਰੀ ਸੀਰੀਜ਼ ਚੱਲ ਰਹੀ ਹੈ ਜੱਟ ਐਂਡ ਜੂਲੀਅਟ ਥ੍ਰੀ ਜੀ। ਪਰ ਉਹ ਕੁਦਰਤੀ ਹੈ ਵੀ ਅਸੀਂ ਦੋਨੇ ਮਹਿਕਮੇ ਦੇ ਵਿੱਚ ਹਾਂ ਜੀ, ਹੈ ਨਾ, ਤਾਂ ਉਸ ਚੀਜ਼ ਨਾਲ ਦਿਲਜੀਤ ਭਾਜੀ ਨੇ ਸਾਡਾ ਇੰਟਰਵਿਊ ਕੀਤਾ ਐਂਡ ਸੋਸ਼ਲ ਮੀਡੀਆ 'ਤੇ ਰੀਅਲ ਜੱਟ ਐਂਡ ਜੂਲੀਅਟ ਦਾ ਜਿਹੜਾ ਚੱਲ ਰਿਹਾ ਹੈਸ਼ਟੈਗ, ਉਹ ਸਾਨੂੰ ਮਿਲ ਰਿਹਾ, ਸਾਡੇ ਲਈ ਕਾਫੀ ਮਾਣ ਵਾਲੀ ਗੱਲ ਹੈ। ਪਰ ਮੂਵੀ ਐਂਡ ਸਾਡੀ ਲਵ ਸਟੋਰੀ ਥੋੜ੍ਹੀ ਡਿਫਰੈਂਟ ਹੈ ਜੀ।
ਤੁਸੀਂ ਵੀ ਥਾਣੇ ਦੇ ਵਿੱਚ ਉਸ ਰੋਲ ਦੇ ਵਿੱਚ ਨਜ਼ਰ ਆਉਂਦੇ ਹੋ, ਥਾਣੇਦਾਰਾਂ ਦੇ ਵਿੱਚ ਨਜ਼ਰ ਆਉਂਦੇ ਹੋ?
ਹਾਂਜੀ ਹਾਂਜੀ, ਮੈਂ ਮੂਵੀ ਦੇ ਵਿੱਚ ਰੋਲ ਪਲੇ ਕੀਤਾ ਹੈ।
ਤੇ ਪ੍ਰੀਮੀਅਰ ਦੇ ਵਿੱਚ ਇਹ ਸਲਾਹ ਹੁੰਦੀ ਹੈ ਕਿ Diljit Dosanjh ਇੰਟਰਵਿਊ ਕਦੋਂ ਕਰਦੇ ਨੇ ਤੁਹਾਡਾ, ਜੋ ਸੋਸ਼ਲ ਮੀਡੀਆ ਤੇ ਦੇਖ ਰਹੇ ਆ ਕਿ ਜਿਸ ਦੇ ਵਿੱਚ ਜੱਟ ਤੇ ਜੂਲੀਅਟ ਦੇ ਸਾਹਮਣੇ ਜੱਟ ਤੇ ਜੂਲੀਅਟ ਬੈਠੇ ਨੇ?
ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਮੂਵੀ 'ਚ ਇਹਨਾਂ ਨੇ ਰੋਲ ਕੀਤਾ, ਤਾਂ ਅਸੀਂ ਪ੍ਰੀਮੀਅਰ ਦੇ ਲਈ ਰੈਡੀ ਹੋਏ ਸੀ ਵੀ ਕੈਜੂਅਲੀ ਰੈਡੀ ਹੋਏ ਸੀ ਵੀ ਪ੍ਰੀਮੀਅਰ ਦੇ ਲਈ ਜਾਣਾ ਹੈ। ਬਟ ਜਾਣ ਤੋਂ ਦਸ ਕੁ ਮਿੰਟ ਪਹਿਲਾਂ ਹੀ ਸਾਨੂੰ ਕਾਲ ਆਉਂਦੀ ਹੈ ਕਿ ਉਹਨਾਂ ਨੇ ਇੰਟਰਵਿਊ ਕਰਨਾ, ਕੋਈ ਰੀਅਲ ਜੋੜੀ ਚਾਹੀਦੀ ਹੈ ਪੰਜਾਬ ਪੁਲਿਸ ਦੀ, ਜਿਹਦਾ ਉਹ ਇੰਟਰਵਿਊ ਕਰਨਗੇ, ਰੀਅਲ ਟੋਕ ਕਰਨਗੇ ਅਤੇ ਪੰਜਾਬ ਪੁਲਿਸ ਕਿਵੇਂ ਵਰਕ ਕਰਦੀ ਹੈ, ਉਹਨਾਂ ਦੇ ਕੁਝ ਸਿਲੀ ਸਵਾਲ ਵੀ ਨੇ ਉਹ ਪੁੱਛਣਾ ਚਾਹੁੰਦੇ ਨੇ। ਤਾਂ ਅਸੀਂ ਉਸ ਤਰੀਕੇ ਨਾਲ ਯੂਨੀਫਾਰਮ ਦੇ ਵਿੱਚ ਫਿਰ ਗਏ ਉੱਥੇ, ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ।
ਇਹ ਮਤਲਬ ਉਹਨਾਂ ਨੂੰ ਪਤਾ ਕਿਵੇਂ ਲੱਗਿਆ ਕਿ ਇਹ ਦੋਨੋਂ ਵਾਕਈ ਇਹ ਦੋਨੋਂ ਮਹਿਕਮੇ ਦੇ ਵਿੱਚ ਹੈਗੇ ਨੇ? ਇਹ ਕਿਸ ਨੇ ਦੱਸਿਆ ਵਰਿੰਦਰ?
ਐਕਚੁਅਲੀ ਭਾਜੀ, ਜਿਹੜੇ Diljit Dosanjh ਭਾਜੀ ਨੇ, ਉਹਨਾਂ ਦੇ ਨਾਲ ਨੇ ਗੁਰਪ੍ਰਤਾਪ ਕੰਗ ਭਾਜੀ ਸਰਦਾਰ ਹੈ ਨਾ, ਤਾਂ ਉਹਨਾਂ ਦਾ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ ਜੋ ਅੱਜ ਮੈਂ ਇੱਥੇ ਹਾਂ ਉਹਨਾਂ ਦੀ ਵਜ੍ਹਾ ਕਰਕੇ ਮੈਂ ਕਹਿ ਸਕਦਾ, ਕਿਉਂਕਿ ਜਦੋਂ ਮੇਰੀ ਸ਼ੂਟਿੰਗ ਸੀਗੀ Diljit Dosanjh ਭਾਜੀ ਨਾਲ ਜੱਟ ਐਂਡ ਜੂਲੀਅਟ ਥ੍ਰੀ, ਤਾਂ ਉਹਨਾਂ ਨਾਲ ਮੇਰੀ ਗੱਲਬਾਤ ਹੋਈ, ਮੇਲ ਮਿਲਾਪ ਹੋਇਆ, ਨੰਬਰ ਐਕਸਚੇਂਜ ਹੋ ਗਿਆ ਸੀ।
ਹੂੰ ਹੂੰ
ਤਾਂ ਭਾਜੀ ਦੇ ਧਿਆਨ 'ਚ ਮੈਂ ਲਿਆਤਾ ਸੀਗਾ ਵੀ ਮੈਂ ਵੀ ਡਿਪਾਰਟਮੈਂਟ 'ਚ ਰੀਅਲ 'ਚ ਹਾਂ, ਅਤੇ ਮੈਂ ਦੱਸਿਆ ਸੀਗਾ ਵੀ ਮੇਰੇ ਮਿਸਿਜ ਵੀ ਸਬ ਇੰਸਪੈਕਟਰ ਹੋ ਚੁੱਕੇ ਨੇ, ਉਹ ਇਸ ਟਾਈਮ ਟ੍ਰੇਨਿੰਗ ਪੀਰੀਅਡ 'ਤੇ ਨੇ।
ਹੂੰ
ਤਾਂ ਭਾਜੀ ਦੇ ਨੌਲੇਜ 'ਚ ਸੀ। ਤਾਂ ਜਿਸ ਦਿਨ ਪ੍ਰੀਮੀਅਰ ਦਾ ਦਿਨ ਸੀਗਾ, ਅਸੀਂ ਸਿਵਲ 'ਚ ਰੈਡੀ ਸੀਗੇ ਅਤੇ ਭਾਜੀ ਦਾ ਫੋਨ ਆਇਆ ਵੀ ਐਵੇਂ ਕਰਕੇ ਅਸੀਂ ਸੋਚਿਆ ਵੀ ਦਿਲਜੀਤ ਭਾਜੀ ਨੇ ਨਾ ਇੰਟਰਵਿਊ ਕਰਨਾ ਆ, ਤਾਂ ਵੀ ਕੋਈ ਅਸੀਂ ਵੀ ਜੇਕਰ ਅਸੀਂ ਕਿਸੇ ਪੁਲਿਸ ਮੁਲਾਜ਼ਮ ਨਾਲ ਕਰਨਾ ਚਾਹੀਏ ਤਾਂ ਅਸੀਂ ਕਰ ਸਕਦੇ ਹਾਂ।
ਹੂੰ
ਮੈਂ ਕਿਹਾ ਹਾਂਜੀ ਜ਼ਰੂਰ ਕਰ ਸਕਦੇ ਹੋ।
ਹੂੰ
ਤਾਂ ਭਾਜੀ ਕਹਿੰਦੇ ਵੀ ਸਾਨੂੰ ਪਤਾ ਵੀ ਤੁਸੀਂ ਵੀ ਮੁਲਾਜ਼ਮ ਹੋ, ਤੁਹਾਡੇ ਮਿਸਿਜ ਵੀ ਮੁਲਾਜ਼ਮ ਨੇ, ਤਾਂ ਵੀ ਤੁਹਾਨੂੰ ਦਿਲਜੀਤ ਭਾਜੀ ਬੁਲਾ ਰਹੇ ਨੇ, ਤਾਂ ਤੁਸੀਂ ਆ ਜਾਓ ਮਿੰਟੋ ਮਿੰਟ ਰੈਡੀ ਹੋ ਕੇ। ਤਾਂ ਬਸ ਜੀ ਉਹ ਤਾਂ ਇੱਕਦਮ ਮਤਲਬ ਸਿਸਟਮ ਹੀ ਸਾਰਾ ਚੇਂਜ ਹੋ ਗਿਆ ਸੀ, ਬੜੀ ਖੁਸ਼ੀ ਦੀ ਲਹਿਰ ਜਾਗੀ।
ਹੂੰ ਹੂੰ ਕਹਿੰਦੇ ਜਦ ਸੀਨੀਅਰ ਰੈਂਕ ਦੇ ਵਿੱਚ ਹੋਵੇ, ਇੱਕ ਤਾਂ ਕਹਿੰਦੇ ਜਨਾਨੀ, ਉੱਪਰੋਂ ਲੱਗੀ ਐਸ ਐਚ ਓ, ਉੱਪਰੋਂ ਡਿਪਾਰਟਮੈਂਟ 'ਚ ਵੀ ਇਕੱਠੇ, ਇਹਨੂੰ ਕਿਵੇਂ ਕਰਦੇ ਹੋ?
ਮੈਂ ਤਾਂ ਹੁਣ ਤਾਂ ਛੱਡ ਹੀ ਚੁੱਕਿਆ ਜੀ, ਮੇਰੇ ਤਾਂ ਹੱਥ ਹੀ ਖੜ੍ਹੇ ਹੋ ਚੁੱਕੇ ਨੇ, ਕਿਉਂਕਿ ਦੇਖੋ ਜਿੰਨੇ ਵੀ ਆਪਾਂ ਦੇਖ ਲਈਏ ਹੈ ਨਾ, ਸ਼ਾਦੀਸ਼ੁਦਾ ਜੋੜੇ ਹੁੰਦੇ ਨੇ, ਹਮੇਸ਼ਾ ਉੱਥੇ ਆਪਾਂ ਔਰਤ ਦੀ ਰਿਸਪੈਕਟ ਕਰਦੇ ਹਾਂ ਹੈ ਨਾ ਸਾਰੇ।
ਹੂੰ
ਥੋੜ੍ਹਾ ਬਹੁਤ ਡਰ ਵੀ ਹੁੰਦਾ ਹੈ, ਸਭ ਨੂੰ ਹੁੰਦਾ, ਚਾਹੇ ਕੋਈ ਕਿੱਡੇ ਵੀ ਵੱ ਵੱਡੇ ਰੈਂਕ 'ਤੇ ਹੋਵੇ। ਤਾਂ ਇਹ ਤਾਂ ਮਹਿਕਮੇ ਦੇ ਵਿੱਚ ਹੁਣ ਆਏ ਨੇ, ਪਰ ਮਹਿਕਮੇ ਤੋਂ ਪਹਿਲਾਂ ਹੀ ਮੈਂ ਮਤਲਬ ਇਹਨਾਂ ਦੇ ਕਹੇ ਮੁਤਾਬਕ ਜਾਂ
ਪਹਿਲਾਂ ਤੋਂ ਹੀ ਡਰਦੇ ਸੀਗੇ,
ਅਰੈਸਟ ਮਾਈ ਕੇਸ।
ਹੁਣ ਜੋ ਕਹਿ ਸਕਦੇ,
ਅੱਛਾ, ਪਹਿਲਾਂ ਤੋਂ ਹੀ ਡਰਦੇ,
ਪਹਿਲੇ ਤੋਂ ਹੀ ਡਰਦੇ ਸੀ, ਹੁਣ ਤੁਹਾਡਾ ਰੈਂਕ ਆ ਗਿਆ ਤਾਂ ਫਿਰ ਹੁਣ ਕੁਝ ਕਹਿਣ ਜੋਗੇ ਵੀ ਨਹੀਂ ਰਹੇ।
ਮੈਂ ਹੁਣ ਕੁਛ ਨਹੀਂ ਕਹਿ ਸਕਦਾ ਭਾਅ ਜੀ ਇਹਦੇ ਵਿੱਚ ਹੈ ਨਾ, ਬਸ ਹੁਣ ਕਹਿ ਸਕਦੇ ਹਾਂ ਆਪਾਂ ਕੁਛ ਨਹੀਂ ਕਹਿ ਸਕਦੇ।
ਬੋਲਤੀ ਬੰਦ ਕਰ ਦਿੰਦੇ। ਕਿਤੇ ਇਹ ਤਾਂ ਨਹੀਂ ਸੋਚਿਆ ਮਨ ਦੇ ਵਿੱਚ ਕਿ ਘਰ ਦੇ ਵਿੱਚ ਦਬਾਉਂਦੀ ਹਾਂ, ਡਿਪਾਰਟਮੈਂਟ ਦੇ ਵਿੱਚ ਵੀ ਜਾ ਕੇ ਦਬਾ ਦੇਵਾਂ?
ਨਹੀਂ ਨਹੀਂ, ਮੇਰੀ ਤਾਂ ਇਹ ਕੋਸ਼ਿਸ਼ ਕਹਿੰਦੀ ਇਹਨਾਂ ਨੂੰ ਵੀ ਪ੍ਰੋਪਰ ਸਪੋਰਟ ਕਰਾਂ। ਅਸੀਂ ਪ੍ਰੈਪਰੇਸ਼ਨ ਵੀ ਇਕੱਠੀ ਸ਼ੁਰੂ ਕੀਤੀ ਸੀਗੀ, ਐਗਜ਼ਾਮਸ ਵੀ ਇਕੱਠੇ ਦਿੱਤੇ ਸੀ। ਬਸ ਇਹ ਹੈ ਕਿ ਮੈਂ ਉਹ ਬੁੱਕ ਖੋਲ੍ਹ ਕੇ ਦੇਖ ਲਈ, ਇਹਨਾਂ ਨੇ ਸ਼ਾਇਦ ਦੇਖੀ ਨਹੀਂ।
ਤੇ ਇੱਕ ਚੀਜ਼ ਹੋਰ ਹੁੰਦੀ ਹੈ, ਇੱਕ ਨਾ ਜਦੋਂ ਕਹਿੰਦੇ ਨੇ ਕਿ ਅਕਸਰ ਨਾ ਘਰਾਂ ਦੇ ਵਿੱਚ ਕਹਾਣੀ ਜਾਂ ਲੋਕਾਂ ਦੇ ਮਨ ਦੇ ਵਿੱਚ ਕਹਾਣੀ ਜਾਂ ਪੁਰਾਣੇ ਸੁਭਾਅ ਦੇ ਲੋਕ ਜਿਹੜੇ ਉਹ ਜਾਣਦੇ ਸੀਗੇ ਜਾਂ ਕਹਿੰਦੇ ਸੀਗੇ ਕਿ ਜਦੋਂ ਜਨਾਨੀ ਵੱਧ ਕਮਾਉਂਦੀ ਹੋਵੇ ਨਾ ਤਾਂ ਉਸਦੇ ਸਿਰ 'ਤੇ ਚੜ੍ਹ ਹੰਕਾਰ ਬੋਲਦਾ ਹੈਗਾ। ਇਸ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਇਹ ਤਾਂ ਮਤਲਬ ਹੈ ਟਾਈਮ ਦੇ ਨਾਲ ਸੋਚ ਹਮੇਸ਼ਾ ਚੇਂਜ ਹੁੰਦੀ ਰਹਿੰਦੀ ਹੈ ਅਤੇ ਇਹ ਵੀ ਡਿਪੈਂਡ ਕਰਦਾ ਕਿ ਤੁਹਾਡਾ ਆਪਸ 'ਚ ਰਿਲੇਸ਼ਨ ਕਿਵੇਂ ਦਾ, ਤੁਸੀਂ ਉਹਨੂੰ ਕਿਵੇਂ ਬਿਲਡ ਕਰਦੇ ਹੋ। ਅਸੀਂ ਹਮੇਸ਼ਾ ਹੀ ਕੋਸ਼ਿਸ਼ ਕੀਤੀ ਹੈ, ਜੇ ਮੈਂ ਪਿੱਛੇ ਹਾਂ ਤਾਂ ਇਹ ਮੈਨੂੰ ਅੱਗੇ ਵਧਾਉਂਦੇ ਨੇ, ਜਾਂ ਇਹ ਅੱਗੇ ਪਿੱਛੇ ਨੇ ਤਾਂ ਮੈਂ ਇਹਨਾਂ ਨੂੰ ਅੱਗੇ ਵਧਾਉਂਦੀ ਹਾਂ। ਤਾਂ ਜਿਵੇਂ ਇਹਨਾਂ ਦਾ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਕਿ ਮੂਵੀਜ਼ 'ਚ ਕੰਮ ਕਰਨਾ ਹੈ, ਟਰੈਂਡਿੰਗ ਕੰਮ ਕਰਨਾ, ਤਾਂ ਇਹਨਾਂ ਨੂੰ ਮੈਂ ਇਹੀ ਕਿਹਾ ਸੀ ਵੀ ਤੁਸੀਂ ਆਪਣੇ ਸ਼ੌਂਕ ਨੂੰ ਜ਼ਰੂਰ ਪੂਰਾ ਕਰੋ, ਆਪਾਂ ਮਹਿਕਮਾ ਜੁਆਇਨ ਕਰ ਲੈਂਦੇ ਹਾਂ, ਟਾਈਮ ਨਹੀਂ ਹੁੰਦਾ ਆਪਣੇ ਆਪ ਨੂੰ ਦੇਣ ਵਾਸਤੇ। ਤਾਂ ਇਹਨਾਂ ਨੂੰ ਮੈਂ ਹਮੇਸ਼ਾ ਮੋਟੀਵੇਟ ਕੀਤਾ ਕਿ ਇਹਨਾਂ ਨੂੰ ਐਕਟਿੰਗ ਦਾ ਸ਼ੌਂਕ ਹੈ, ਉਹਦੇ ਵਿੱਚ ਕੰਮ ਕਰਨ। ਤਾਂ ਜਿਵੇਂ ਮੈਨੂੰ ਐਜੂਕੇਸ਼ਨ ਦਾ ਸ਼ੌਂਕ ਹੈ, ਸਟੱਡੀ ਕਰਨ ਦਾ ਸ਼ੌਂਕ ਹੈ, ਤਾਂ ਮੈਨੂੰ ਉਹਦੇ ਲਈ ਮੋਟੀਵੇਟ ਕਰਦੇ ਨੇ।
ਅੱਛਾ, ਫਿਲਮ ਦੇ ਵਿੱਚ ਨਾ ਇੱਕ ਬੜਾ ਇੰਟਰਸਟਿੰਗ ਜਿਹਾ ਸੀਨ ਹੈਗਾ ਜਿਸ ਦੇ ਵਿੱਚ ਨਾ ਬੇਬੇ ਕਲੈਕਸ਼ਨ, ਬੇਬੇ ਨੂੰ ਮੁੰਡਾ ਦੱਸਦਾ ਹੈਗਾ ਜਾਂ Diljit Dosanjh ਦੱਸਦਾ ਕਿ ਆਹ ਫਲਾਣੀ ਫਲਾਣੀ ਜੇ ਮੇਰੀ ਬਹੂ ਜਿਹੜੀ ਆ, ਮੈਂ ਜੇ ਮੁਨਸ਼ੀ ਲੈ ਕੇ ਆਊਂਗਾ ਤਾਂ ਉਸ ਦੇ ਵਿੱਚ ਇੰਨੇ ਇੰਨੇ ਪੈਸੇ ਜੁੜਨਗੇ, ਇੰਨੀ ਰਿਸ਼ਵਤ ਜੁੜੂਗੀ, ਇੰਨੀ ਉਹਦੀ ਤਨਖਾਹ ਜੁੜੂਗੀ, ਤੇ ਮਾਂ ਨੂੰ ਲਾਲਚ ਦੇ ਕੇ ਆਉਂਦਾ। ਤੁਹਾਡੇ ਪੂਰੇ ਵਿਆਹ ਦੇ ਵਿੱਚ ਮਾਂ ਦਾ ਕਿੰਨਾ ਕੁ ਰੋਲ ਰਿਹਾ?
ਮਾਂ ਦਾ ਰੋਲ ਤਾਂ ਬਹੁਤ ਰਿਹਾ ਜੀ, ਕਿਉਂਕਿ ਸਾਡੀ ਦੋਨੋਂ ਫੈਮਲੀਜ਼ ਸੀਗੀਆਂ ਐਗਰੀ ਹੋਈਆਂ ਨੇ। ਤਾਂ ਸਾਡੇ ਕਾਫੀ ਭਾਵੇਂ ਇਹਨਾਂ ਵਾਲੀ ਸਾਈਡ ਤੋਂ ਲੈ ਲਓ ਚਾਹੇ ਸਾਡੇ ਵਾਲੀ ਸਾਈਡ ਤੋਂ, ਪੇਰੈਂਟਸ ਨੇ ਮਤਲਬ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ। ਅਸੀਂ ਮਤਲਬ ਇੰਟਰਕਾਸਟ ਹੋਣ ਦੇ ਬਾਵਜੂਦ ਵੀ ਅਸੀਂ ਸਾਡੇ ਪਰਿਵਾਰ ਰਾਜੀ ਹੋਏ ਨੇ। ਅਸੀਂ ਬਿਨਾਂ ਦਾਜ ਦਹੇਜ ਤੋਂ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਅਸੀਂ ਆਪਣਾ ਵਿਆਹ ਕਰਵਾਇਆ ਸੀਗਾ। ਅਤੇ ਉਸ ਤੋਂ ਬਾਅਦ ਮਤਲਬ ਮੇਰੇ ਮੰਮੀ ਡੈਡੀ ਇਹਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ।
Diljit Dosanjh ਨੂੰ ਅਕਸਰ ਸੋਸ਼ਲ ਮੀਡੀਆ 'ਤੇ ਉੱਪਰ ਦੇਖਦੇ ਨੇ ਕਿ ਕਿਵੇਂ ਉਹ ਕਦੀ ਪ੍ਰਾਰਥਨਾ ਕਰਦੇ ਹੋਏ, ਕਦੀ ਇੰਜੋਇਮੈਂਟ ਕਰਦੇ ਹੋਏ, ਕਦੀ ਖਾਣਾ ਬਣਾਉਂਦੇ ਹੋਏ, ਕੁਕਿੰਗ ਕਰਦੇ ਹੋਏ। ਅਸਲ ਜ਼ਿੰਦਗੀ ਦੇ ਵਿੱਚ ਕਿਵੇਂ ਹੈ? ਕੋਈ ਜਦੋਂ ਡਾਇਰੈਕਟਰ ਜੋ ਡਾਇਰੈਕਟ ਕਰਦਾ ਤਾਂ ਉਹ ਸਾਰੀਆਂ ਚੀਜ਼ਾਂ ਵੇਖਦਾ, ਐਕਟਰ ਦਾ ਮੂਡ, ਐਕਟਰ ਦਾ ਕਿਸ ਤਰੀਕੇ ਦਾ ਸੁਭਾਅ ਹੈਗਾ। ਤੁਸੀਂ ਕੀ ਵੇਖਿਆ, ਕਿਵੇਂ ਦੇਖਿਆ ਕਿ ਵਾਕਈ ਇੱਦਾਂ ਦਾ ਕੁਛ ਹੈ?
ਜੀ ਸਰ, ਉਹ ਬਹੁਤ ਪੋਜ਼ੀਟਿਵ ਬੰਦਾ ਜੀ। ਸਰ, ਉਹ ਤਾਂ ਬਸ ਰੱਬ ਦੇ ਰੂਪ ਹੈ ਜੀ।
ਹੂੰ
ਅਤੇ ਹਮੇਸ਼ਾ ਜਦੋਂ ਵੀ ਵੀਰਾ ਜਿਹੜੀ ਵੀ ਮੂਵਮੈਂਟ 'ਤੇ ਹੁੰਦਾ ਵੀਰਾ, ਉਸ ਨੂੰ ਫੁੱਲ ਇੰਜੋਇਮੈਂਟ ਕਰਦਾ ਹੈ।
ਹੂੰ
ਜਦੋਂ ਵੈਂਟੀ 'ਚ ਬੁਲਾਉਣ ਜਾਣਾ ਬਾਈ ਨੂੰ, ਤਾਂ ਬਾਈ ਨੇ ਬਹੁਤ ਪਿਆਰ ਨਾਲ ਆਉਣਾ, ਬਾਈ ਨੇ ਨੱਚਦੇ ਹੀ ਆਉਣਾ ਹਮੇਸ਼ਾ। ਅਤੇ ਬਾਈ ਨੇ ਆਉਣ ਸਾਰ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਉਣੀ, ਸਾਰਿਆਂ ਨੂੰ ਐਨ ਫੁੱਲ ਪੂਰੇ ਆਪਣੇ ਕੋ ਐਕਟਰਸ ਨਾਲ ਬਾਈ ਬਹੁਤ ਕੰਫਰਟੇਬਲ ਆਪ ਵੀ ਰਹਿੰਦਾ ਅਤੇ ਜਿਹੜੇ ਉਹਦੇ ਕੋ ਐਕਟਰਸ ਨੇ ਉਹਨਾਂ ਨੂੰ ਵੀ ਬਹੁਤ ਕੰਫਰਟੇਬਲ ਕਰਦੇ ਨੇ ਬਾਈ।
ਹੂੰ ਤੁਸੀਂ ਅਸਿਸਟੈਂਟ ਡਾਇਰੈਕਟਰ ਕਿਵੇਂ ਬਣੇ ਉਹਨਾਂ ਦੇ? ਕਿਸ ਤਰੀਕੇ ਨਾਲ ਤੁਹਾਡੇ ਨਾਲ ਕਾਲ ਹੋਈ ਕਿ Diljit Dosanjh ਦੀ ਫਿਲਮ ਕਰਨੀ ਹੈ, ਤਾਂ ਮਨ ਦੇ ਵਿੱਚ ਕੀ ਆਇਆ?
ਜੀ ਸਰ, ਅਸਲ 'ਚ ਸਾਡੇ ਗੁਰੂ ਡਾਇਰੈਕਟਰ ਜਗਦੀਪ ਸਿੰਘ ਸਿੱਧੂ ਸਰ, ਅਤੇ ਉਹ ਮੇਰੇ ਗੁਰੂ ਨੇ ਜੀ।
ਹੂੰ
ਅਤੇ ਉਹਨਾਂ ਨੇ ਜਦੋਂ ਇਹ ਫਿਲਮ ਦਾ ਪੋਸਟਰ ਸ਼ੇਅਰ ਹੋਇਆ ਜੀ ਇੰਸਟਾਗ੍ਰਾਮ 'ਤੇ, ਤਾਂ ਮੇਰੀ ਸਰ ਨਾਲ ਇੰਸਟਾਗ੍ਰਾਮ 'ਤੇ ਗੱਲ ਹੋਈ ਸੀ ਜੀ।
ਹੂੰ
ਅਸਲ ਸਰ ਜਾਣਦੇ ਸੀ ਪਹਿਲਾਂ ਵੀ ਮੈਨੂੰ, ਅਤੇ ਸਰ ਨੇ ਇਸ ਮੈਂ ਸਰ ਨੂੰ ਪੁੱਛਿਆ, ਮੈਂ ਕਿਹਾ ਸਰ ਮੈਂ ਤੁਹਾਡੇ ਨਾਲ ਇਸ ਫਿਲਮ ਦਾ ਹਿੱਸਾ ਬਣਨਾ ਚਾਹੁੰਦਾ।
ਹੂੰ
ਸਰ ਕਹਿੰਦੇ ਤੂੰ ਭੱਜ ਜਾਏਗਾ।
ਹੂੰ
ਮੈਂ ਕਿਹਾ ਸਰ ਨਹੀਂ, ਭੱਜਣ ਵਾਲਿਆਂ 'ਚੋਂ ਨਹੀਂ ਹੈਗੇ ਜੀ। ਅਤੇ ਸਰ ਕਹਿੰਦੇ ਪੱਕਾ? ਮੈਂ ਕਿਹਾ ਹਾਂਜੀ ਪੱਕਾ। ਸਰ ਕਹਿੰਦੇ ਐਂ ਕਰੀ ਫਿਰ ਪਰਸੋਂ ਤੋਂ ਜੁਆਇਨ ਕਰ ਲਈ ਸਾਨੂੰ।
ਹੂੰ
ਅਤੇ ਬਸ ਉਹ ਉਸ ਪਰਸੋਂ ਤੋਂ ਲੈ ਕੇ ਜੀ ਇਹ ਜੱਟ ਐਂਡ ਜੂਲੀਅਟ the T shirt ਤੱਕ ਦਾ।
ਪੈਸੇ ਲਿੱਤੇ ਜਾਂ Diljit Dosanjh ਦਾ ਨਾਮ ਸੋਚ ਕੇ ਹਾਂ ਕਰਤਾ, ਓਕੇ ਕਰਤਾ?
ਸਰ
ਅੰਦਰ ਦੀ ਗੱਲ ਪੁੱਛ ਲਈ।
ਸਰ ਦੋਨੋਂ ਚੀਜ਼ਾਂ ਸੀ ਜੀ, ਦੋਨੋਂ ਚੀਜ਼ਾਂ ਸੀ ਜੀ।
ਹੂੰ
ਅਤੇ ਐਡੇ ਵੱਡੇ ਆਰਟਿਸਟ ਨਾਲ ਸਰ ਕੰਮ ਕਰਨਾ ਹੀ ਮੇਰੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਜੀ। ਇਸ ਤੋਂ ਪਹਿਲਾਂ ਵੀ ਮੈਂ ਦਿਲਜੀਤ ਭਾਈ ਨਾਲ ਛੜਾ ਫਿਲਮ ਕੀਤੀ ਸੀ ਜੀ।
ਛੜੇ 'ਚ ਵੀ ਤੁਸੀਂ ਰਹੇ ਉੱਥੇ ਕੀ?
ਜੀ ਸਰ। ਸਰ ਉੱਥੇ ਮੈਂ ਪ੍ਰੋਡਕਸ਼ਨ ਮੈਨੇਜਰ ਰਿਹਾ ਜੀ, ਉੱਥੇ ਪੂਰੀ ਮੈਨੇਜਮੈਂਟ ਮੈਂ ਦੇਖਦਾ ਸੀ ਜੀ ਉਹ ਫਿਲਮ ਦੀ।
ਕਹਿੰਦੇ ਜਦੋਂ ਤੁਸੀਂ ਤਾਂ ਸ਼ਾਰਟ ਮੂਵੀ ਵੀ ਕਰਦੇ ਹੋ, ਕਿਉਂਕਿ ਤੁਹਾਡੀ ਮੇਰੀ ਯਾਰੀ ਬਹੁਤ ਪੁਰਾਣੀ ਹੈਗੀ ਹੈ, ਤੇ ਸ਼ਾਰਟ ਮੂਵੀ ਵੀ ਕਰਦੇ ਹੋ, ਇਹ ਮੂਵੀ ਤੱਕ ਆਉਣ ਦਾ ਕਿਵੇਂ ਹੋਇਆ? ਕਿਉਂਕਿ ਅਕਸਰ ਕੀ ਹੁੰਦਾ ਕਿ ਜਦੋਂ ਇੱਕ ਮੁਲਾਜ਼ਮ ਕੰਮ ਕਰ ਰਿਹਾ ਹੋਵੇ ਤਾਂ ਉਸਨੂੰ ਕਾਫੀ ਸਾਰੀ ਔਕੜਾਂ ਵੀ ਆਉਂਦੀਆਂ ਨੇ ਕਿ ਨਹੀਂ ਰੋਲ ਨਹੀਂ ਕਰਨਾ। ਇਹ ਕਿਵੇਂ ਸ਼- ਜਿਹੜੀ ਆ ਹੋਈ ਤਾਲਮੇਲ?
ਐਕਚੁਅਲੀ ਭਾਅ ਜੀ, ਜਿੱਦਾਂ ਮੈਂ ਆਪਾਂ ਪਹਿਲਾਂ ਦੱਸਿਆ ਵੀ ਹੈ ਨਾ, ਦੋ ਹਜ਼ਾਰ ਵੀਹ ਤੋਂ ਮੈਂ ਸ਼ੋਰਟ ਮੂਵੀਜ਼ ਵਾਸਤੇ ਚੈਨਲ ਬਣਾਇਆ। ਮੈਂ ਪੰਜਾਬ ਪੁਲਿਸ ਨੂੰ ਰਿਪਰੈਜ਼ੈਂਟ ਕਰਦੇ ਹੋਏ ਤੀਹ ਚਾਲੀ ਫਿਲਮਾਂ ਬਣਾ ਚੁੱਕਿਆ ਸੋਸ਼ਲ ਅਵੇਅਰਨੈਸ 'ਤੇ।
ਹੂੰ
ਤਾਂ ਇਹ ਆਪਣਾ ਗੁਰਦੀਪ ਭਾਅ ਜੀ ਜਿੱਦਾਂ ਅਸਿਸਟੈਂਟ ਡਾਇਰੈਕਟਰ ਨੇ, ਉਦੋਂ ਮੈਂ ਪਟਿਆਲਾ ਐਸ ਐਸ ਪੀ ਦਫ਼ਤਰ ਸੋਸ਼ਲ ਮੀਡੀਆ ਸੈੱਲ ਦੇ ਵਿੱਚ ਸੀ।
ਹੂੰ
ਤਾਂ ਭਾਅ ਜੀ ਪਰਮਿਸ਼ਨ ਵਗੈਰਾ ਲੈਣ ਆਉਂਦੇ ਹੁੰਦੇ ਸੀਗੇ ਜੋ ਲੋਕੇਸ਼ਨ ਵਾਸਤੇ, ਤਾਂ ਉਦੋਂ ਸਾਡੀ ਗੱਲਬਾਤ ਹੋਈ। ਮੈਂ ਭਾਅ ਜੀ ਨੂੰ ਦੱਸਿਆ ਵੀ ਮੈਂ ਮੈਂ ਦਿਲਜੀਤ ਭਾਅ ਜੀ ਦਾ ਬਹੁਤ ਵੱਡਾ ਫੈਨ ਆ, ਮੇਰੀ ਇੱਕ ਫੋਟੋ ਕਰਵਾ ਦੀ ਯਾਰ ਕਦੇ ਵੀ ਹੈ ਨਾ।
ਹੂੰ
ਤਾਂ ਉਸ ਤੋਂ ਬਾਅਦ ਕਹਿੰਦੇ ਵੀਰੇ, ਇਹਨਾਂ ਨੇ ਮੈਨੂੰ ਵਾਅਦਾ ਕੀਤਾ ਵੀ ਜਦੋਂ ਵੀ ਕਦੇ ਮੌਕਾ ਲੱਗਿਆ ਮੈਂ ਤੇਰੀ ਫੋਟੋ ਜ਼ਰੂਰ ਕਰਵਾਊਂਗਾ।
ਹੂੰ
ਤਾਂ ਉਸੇ ਦੌਰਾਨ ਫਿਰ ਹੁਣ ਜਦੋਂ ਦਿਲਜੀਤ ਆਪਣਾ ਦਿਲਜੀਤ ਭਾਅ ਜੀ ਦੀ ਆਹ ਮੂਵੀ ਦਾ ਹੋਇਆ ਹੈ ਨਾ ਵੀ ਜੱਟ ਐਂਡ ਜੂਲੀਅਟ ਥ੍ਰੀ ਆ ਰਹੀ ਹੈ, ਤਾਂ ਇਹਨਾਂ ਨੇ ਮੈਨੂੰ ਦੱਸਿਆ ਵੀ ਭਾਅ ਜੀ ਐਵੇਂ ਕਰਕੇ ਆ ਰਹੀ ਹੈ, ਵੀ ਤੁਸੀਂ ਕਰ ਰੋਲ ਕਰਨਾ ਚਾਹੋਗੇ? ਮੈਂ ਕਿਹਾ ਹਾਂਜੀ, ਮੈਂ ਜ਼ਰੂਰ ਕਰੂੰਗਾ ਜੇ ਤੁਸੀਂ ਮੌਕਾ ਦਿਓ। ਤਾਂ ਭਾਅ ਜੀ ਨੇ ਕਿਹਾ ਵੀ ਤੁਸੀਂ ਆਪਣਾ ਆਡੀਸ਼ਨ ਭੇਜੋ। ਮੈਂ ਆਪਣਾ ਆਡੀਸ਼ਨ ਭੇਜਿਆ ਜੀ, ਮੇਰੀ ਸਿਲੈਕਸ਼ਨ ਹੋਈ ਅਤੇ ਫਿਰ ਦਸ ਦਿਨ ਸ਼ੂਟਿੰਗ ਚੱਲੀ ਭਾਅ ਜੀ ਦੇ ਨਾਲ। ਤਾਂ ਬਹੁਤ ਅੱਜ ਕਿਰਪਾ ਹੋਈ ਮਹਾਰਾਜ ਦੀ, ਦਿਲਜੀਤ ਭਾਅ ਜੀ ਨੇ ਆਪਣਾ ਇੰਟਰਵਿਊ ਪਾਇਆ ਹੈ ਨਾ। ਤਾਂ
ਇੱਕ ਉਸ ਇੰਟਰਵਿਊ ਦੇ ਵਿੱਚ ਮੈਂ ਸੁਣ ਰਿਹਾ ਸੀ ਕਿ ਉਹ ਵੀ ਹਾਸੇ ਹਾਸੇ 'ਚ ਤੁਹਾਡੇ ਤੋਂ ਰਿਸ਼ਵਤ ਦਾ ਜ਼ਿਕਰ ਕਰਦੇ ਨੇਗੇ।
ਹਾਂਜੀ
ਉਸ ਨੂੰ ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਲੋਕਾਂ ਦੇ ਮਨ ਦੇ ਵਿੱਚ ਛਵੀ ਬਣੀ ਹੋਈ ਹੈ ਪੁਲਿਸ ਨੂੰ ਲੈ ਕੇ ਕਿ ਇਹ ਰਿਸ਼ਵਤ ਦੇ ਆਧਾਰ ਦੇ ਉੱਪਰ ਚੱਲਦਾ?
ਹਾਂਜੀ ਭਾਅ ਜੀ, ਐਕਚੁਅਲੀ ਆਪਾਂ ਜੇ ਦੇਖਿਆ ਜਾਵੇ ਲੋਕਾਂ ਦੇ ਮਨ ਦੇ ਵਿੱਚ ਹੈ ਐਵੇਂ ਦਾ ਵਹਿਮ ਵੀ ਹਰ ਇੱਕ ਪੁਲਿਸ ਵਾਲਾ ਉਹ ਜਿੱਥੇ ਆ ਜਾਂਦੇ ਨੇ, ਹਰ ਇੱਕ ਵੀ ਹਰ ਇੱਕ ਪੁਲਿਸ ਵਾਲਾ ਹੀ ਐਵੇਂ ਦਾ ਵੀ ਜਿਹੜਾ ਰਿਸ਼ਵਤ ਲੈ ਕੇ ਕੰਮ ਕਰਦਾ, ਤਾਂ ਉਹ ਬਹੁਤ ਗਲਤ ਮੈਂਟੈਲਿਟੀ ਆਈ ਹੋਈ ਆ ਪੁਲਿਸ ਦੇ ਰਿਗਾਰਡਿੰਗਲੀ। ਜਿਹੜੀ ਨਿਊ ਜਨਰੇਸ਼ਨ ਹੈ, ਠੀਕ ਹੈ, ਚਾਹੇ ਕੋਂਸਟੇਬਲ ਲੈਵਲ 'ਤੇ ਹੋਵੇ, ਚਾਹੇ ਸਬ ਇੰਸਪੈਕਟਰ 'ਤੇ ਹੋਵੇ, ਚਾਹੇ ਜੀਓਸ ਰੈਂਕ 'ਤੇ ਹੋਵੇ, ਠੀਕ ਹੈ, ਉਸ ਚੀਜ਼ ਤੋਂ ਬਹੁਤ ਸਾਈਡ 'ਤੇ ਨੇ। ਲੋਕਾਂ ਨੂੰ ਬਹੁਤ ਪਿਆਰ ਨਾਲ ਡੀਲ ਕਰਦੇ ਨੇ, ਬਹੁਤ ਕਾਈਂਡਨੈਸ ਨਾਲ। ਉਹਨਾਂ ਦੇ ਜਿਹੜਾ ਕੋਈ ਉਹਨਾਂ ਨੂੰ ਦੁੱਖ ਤਕਲੀਫ ਹੁੰਦੀ ਹੈ, ਉਹਨਾਂ ਨੂੰ ਸੁਣਦੇ ਵੀ ਆ। ਐਂਡ ਸਾਨੂੰ ਮੈਨੂੰ ਮਹਿਕਮੇ ਦੇ ਵਿੱਚ ਇੰਨਾ ਟਾਈਮ ਹੋ ਗਿਆ, ਮੈਂ ਕਦੇ ਕਿਸੇ ਤੋਂ ਰੁਪਈਆ ਤੱਕ ਨਹੀਂ ਲਿਆ, ਠੀਕ ਹੈ। ਤਾਂ ਇਸ ਚੀਜ਼ ਦਾ ਕੋਈ ਦਾਗ ਮੇਰੇ 'ਤੇ ਕੋਈ ਲਾ ਨਹੀਂ ਸਕਦਾ ਹੈਗਾ ਕੋਈ ਵੀ ਹਾਲੇ ਤੱਕ। ਅਤੇ ਮੈਂ ਨਾਲ ਹੁਣ ਜਦੋਂ ਰਜਨੀ ਨੇ ਜੁਆਇਨ ਕੀਤਾ ਜੀ ਡਿਪਾਰਟਮੈਂਟ, ਇਹਨਾਂ ਨੂੰ ਵੀ ਮੈਂ ਇਹੀ ਕਿਹਾ ਵੀ ਚਾਹੇ ਵੀ ਪਰਮਾਤਮਾ ਆਪਾਂ ਨੂੰ ਬਹੁਤ ਦੇਗਾ ਹੈ ਨਾ, ਐਂਡ ਦੇ ਵੀ ਰਿਹਾ, ਜੋ ਅਸੀਂ ਸੋਚਿਆ ਨਹੀਂ ਸੀਗਾ ਅਸੀਂ ਅੱਜ ਇੱਥੇ ਬੈਠੇ ਹਾਂ। ਚਾਹੇ ਪੈਸੇ ਦੀ ਗੱਲ ਹੋਵੇ, ਚਾਹੇ ਫੇਮ ਦੀ ਗੱਲ ਹੋਵੇ, ਤਾਂ ਪਰਮਾਤਮਾ ਸਾਨੂੰ ਬਹੁਤ ਸੋਹਣਾ ਦੇ ਰਿਹਾ ਕਰਦਾ, ਕਿਉਂਕਿ ਸੁਸਾਇਟੀ ਦੇ ਵਿੱਚ ਉਹਨਾਂ ਨੂੰ ਆਪਣੇ ਰਾਈਟਸ ਦੱਸਣੇ, ਕਿੱਥੇ ਗੱਲ ਕਰਨੀ ਹੈ, ਕਿਵੇਂ ਗੱਲ ਕਰਨੀ ਹੈ, ਕਿਹਦੇ ਨਾਲ ਕਿਸ ਤਰੀਕੇ ਨਾਲ ਗੱਲ ਕਰਨੀ ਹੈ, ਕਿੱਥੇ ਬਰੇਵ ਹੋਣਾ, ਉਹ ਸਿਰਫ ਪੁਲਿਸ ਡਿਪਾਰਟਮੈਂਟ ਦੇ ਵਿੱਚ ਜ਼ਿਆਦਾ ਬੈਟਰ ਤਰੀਕੇ ਨਾਲ ਸਿਖਾਇਆ ਜਾਂਦਾ।
ਹੂੰ ਹੂੰ
ਐਂਡ ਜੇ ਟ੍ਰੇਨਿੰਗ ਪੀਰੀਅਡ ਦੀ ਗੱਲ ਕਰੀਏ, ਉੱਥੇ ਮੁੰਡੇ ਕੁੜੀ ਨੂੰ ਦੋਨਾਂ ਨੂੰ ਬਰਾਬਰ ਟਰੀਟ ਕੀਤਾ ਜਾਂਦਾ ਹੈ ਹੈ ਨਾ ਜੀ। ਉਹਨਾਂ ਨੂੰ ਮਤਲਬ ਕਿ ਵਰਕਆਊਟ ਦੀ ਗੱਲ ਹੋ ਜੇ, ਡਾਇਟ ਦੀ ਗੱਲ ਹੋ ਜੇ, ਐਂਡ ਵੈਪਨ the specially ਇਹਨਾਂ ਨੂੰ ਮਤਲਬ ਕਿ ਇਹਨਾਂ ਨੇ ਕਦੇ ਪਿਸਤੌਲ ਹੱਥ 'ਚ ਵੀ ਫੜ ਕੇ ਨਹੀਂ ਸੀ ਦੇਖਿਆ।
ਹੂੰ
ਹੁਣ ਇੱਕ
ਜਿਵੇਂ ਹੁਣ ਟ੍ਰੇਨਿੰਗ ਦੇ ਦੌਰਾਨ ਸਾਨੂੰ pistol, revolver, A K forty seven, carbine, A K M ਸਾਰੀ ਹੀ ਆਪਾਂ ਕਾਰਬਾਈਨ ਹੋ ਗਏ।
ਇਹ ਤੇ ਮੈਨੂੰ ਲੱਗਦਾ ਇਹਨਾਂ ਨੂੰ ਦਬਾਉਣ ਨੂੰ ਤੁਹਾਨੂੰ ਮਜਬੂਰ ਕਰਤਾ ਹੋਰ ਜ਼ਿਆਦਾ।
ਤਾਂ ਮਤਲਬ ਇਹਨੇ ਵੈਪਨ ਟ੍ਰੇਨਿੰਗ ਹੁੰਦੀ ਹੈ, ਆਪਾਂ ਨੂੰ ਉਹ ਵੀ ਸਿਖਾਇਆ ਜਾਂਦਾ ਅਨਆਰਮਡ ਫੋਰਸਿਸ ਦੇ ਥਰੂ ਵੀ ਆਪਾਂ ਕਿਵੇਂ ਆਪਣੇ ਆਪ ਨੂੰ ਟੈਕਲ ਕਰ ਸਕਦੇ ਹਾਂ, ਦੁਸ਼ਮਣ ਨੂੰ ਹਰਾ ਸਕਦੇ ਹਾਂ, ਇਹ ਵੀ ਸਿਖਾਇਆ ਜਾਂਦਾ।
ਹੂੰ ਹੂੰ
ਤਾਂ ਮੇਰੀ ਪਰਸਨੈਲਿਟੀ ਦੇ ਵਿੱਚ ਜਿਵੇਂ ਪਹਿਲਾਂ ਟ੍ਰੇਨਿੰਗ ਜਾਣ ਤੋਂ ਪਹਿਲਾਂ ਅਤੇ ਹੁਣ ਦੇ ਵਿੱਚ ਬਹੁਤ ਫਰਕ ਹੈ।
ਹੂੰ
ਅਤੇ ਟ੍ਰੇਨਿੰਗ ਸਪੈਸ਼ਲੀ ਇਸ ਲਈ ਪ੍ਰੋਵਾਈਡ ਕੀਤੀ ਜਾਂਦੀ ਹੈ ਕਿ ਵੂਮਨ ਜੋ ਹੈ ਸਟਰੋਂਗ ਹੋਣ, ਫਿਜ਼ੀਕਲੀ ਸਟਰੋਂਗ ਹੋ ਜਾਂਦਾ, ਮੈਂਟਲੀ ਸਟਰੋਂਗ ਹੋ ਜਾਂਦਾ। ਅਤੇ ਜਿਵੇਂ ਆਪਾਂ ਕਹਿ ਰਹੇ ਕਿ ਟ੍ਰੇਨਿੰਗ ਤੋਂ ਬਾਅਦ ਆਪਾਂ ਨੂੰ ਜਿਵੇਂ ਆਪਾਂ ਨੂੰ ਜਿਹੜੀ ਆਪਾਂ ਡੇਲੀ ਰੂਟੀਨ ਕਰਦੇ ਹਾਂ ਪੁਲਿਸ ਦੇ ਵਿੱਚ ਆ ਕੇ, ਆਪਾਂ ਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਫਿਰ।
ਹੂੰ ਇੱਕ ਚੀਜ਼ ਨਾ ਬੜਾ ਮੈਨੂੰ ਬਹੁਤ ਇੰਟਰਸਟਿੰਗ ਜਿਹਾ ਲੱਗ ਰਿਹਾ ਪੁੱਛਣਾ ਕਿ ਜਦੋਂ ਕਹਿੰਦੇ ਨੇ ਜਦੋਂ ਮੀਆਂ ਬੀਬੀ ਜਦੋਂ ਨਾਲ ਇਕੱਠੇ ਬੈਠਦੇ ਹੁੰਦੇ ਨੇ, ਡਿਸਕਸ਼ਨ ਕਾਫੀ ਸਾਰੇ ਕਰਦੇ, ਤੁਸੀਂ ਤਾਂ ਦੋਨੋਂ ਇੱਕੋ ਮਹਿਕਮੇ 'ਚ ਹੋ, ਕਿਤੇ ਪਰਚੇ ਤੇ ਨਹੀਂ ਡਿਸਕਸ ਕਰਦੇ? ਤਿੰਨ ਸੌ ਦੋ ਦਾ ਪਰਚਾ, ਤਿੰਨ ਸੌ ਸੱਤ ਦਾ ਪਰਚਾ,
ਐਕਚੁਅਲੀ ਭਾਅ ਜੀ ਅਸੀਂ ਨਾ ਇਹੀ ਸੋਚਿਆ ਵੀ ਜਿਹੜਾ ਡਿਪਾਰਟਮੈਂਟ ਦਾ ਸਟਰੈਸ ਹੈ, ਡਿਪਾਰਟਮੈਂਟ ਦਾ ਕੰਮ ਹੈ, ਉਹਨੂੰ ਅਸੀਂ ਡਿਪਾਰਟਮੈਂਟ ਤੱਕ ਹੀ ਰੱਖੀਏ।
ਇਹ ਮੈਨੇਜ ਕਰਨਾ ਬਹੁਤ ਮੁਸ਼ਕਿਲ।
ਹਾਂਜੀ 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 ਅਸੀਂ ਮਤਲਬ ਬਹੁਤ ਕਈ ਵਾਰੀ ਹੁੰਦਾ ਵੀ ਚਲੋ ਹੈ ਨਾ ਮੈਂ ਡਿਪਾਰਟਮੈਂਟ ਦਾ ਕੁਛ ਬਈ ਅੱਜ ਐਵੇਂ ਹੋਇਆ, ਐਵੇਂ ਹੋਇਆ, ਉਹਨੂੰ ਘਰੇ ਲੈ ਕੇ ਆਉਣਾ, ਕਈ ਵਾਰੀ ਇਹ ਦੱਸ ਦੇਣਾ ਵੀ ਅੱਜ ਐਵੇਂ ਹੋਇਆ।
ਹੂੰ ਹੂੰ
ਜਿਹੜੀਆਂ ਉਹਨਾਂ ਵਿੱਚੋਂ ਚੰਗੀਆਂ ਗੱਲਾਂ ਹੁੰਦੀਆਂ ਨੇ, ਨਵੀਂ ਸਿੱਖਣ ਵਾਲੀਆਂ ਹੁੰਦੀਆਂ, ਉਹ ਅਸੀਂ ਇੱਕ ਦੂਜੇ ਨੂੰ ਦੱਸ ਦਿੰਦੇ ਹਾਂ, ਕਿਉਂਕਿ ਮੇਰਾ ਐਕਸਪੀਰੀਅੰਸ ਇਹਨਾਂ ਦਾ ਐਕਸਪੀਰੀਅੰਸ ਬਣ ਜਾਂਦਾ, ਤਾਂ ਅੱਗੇ ਇਨ ਫਿਊਚਰ ਉਹਨੂੰ ਮਤਲਬ ਟੈਕਲ ਕਰਨਾ ਇਹਨਾਂ ਲਈ ਆਸਾਨ ਹੋ ਜਾਂਦਾ।
ਮੈਂ ਉਹੀ ਕਹਿਣਾ ਚਾਹੁੰਦੀ ਸੀ ਕਿ ਜਿਵੇਂ ਇਹ ਡਿਪਾਰਟਮੈਂਟ ਦੇ ਵਿੱਚ ਨੇ ਤਾਂ ਮੈਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਜਿਵੇਂ ਪਹਿਲਾਂ ਤਾਂ ਮੈਨੂੰ ਇਹ ਵੀ ਨਹੀਂ ਪਤਾ ਸੀ ਮੁਨਸ਼ੀ ਕੌਣ ਹੁੰਦਾ।
ਹੂੰ
ਸਿੰਪਲ ਇੱਕ ਟਰਮ ਹੈਗੀ ਹੈ ਨਾ, ਆਪਾਂ ਨੂੰ ਲੱਗਦਾ ਕਿ ਕੋਈ ਅਲੱਗ ਪੁਜੀਸ਼ਨ ਹੈ, ਪਤਾ ਨਹੀਂ ਕੀ ਕਰਦੇ ਨੇ, ਸੰਤਰੀ ਪੈਰਾ ਕੀ ਹੁੰਦਾ। ਛੋਟੇ ਛੋਟੇ ਟਰਮਸ ਜੋ ਨੇ ਇਹਨਾਂ ਦੇ ਨਾਲ ਰਹਿ ਕੇ ਮੈਨੂੰ ਪਹਿਲਾਂ ਹੀ ਉਹ ਪਤਾ ਸੀਗੀਆਂ ਅਤੇ ਡਿਊਟੀਜ਼ ਕਿਵੇਂ ਕਿਹੜੀਆਂ ਕਰਨੀਆਂ ਨੇ, ਕਿਹੜੀ ਕਿਹੜੀ ਫਾਈਲਸ ਕਿਵੇਂ ਕਿਵੇਂ ਜਾਂਦੀ ਹੈ, ਕਿਹੜੇ ਆਫਿਸਰਸ ਕੀ ਨੇ ਅਤੇ ਕਿਹੜੇ ਕਿਹੜੇ ਕੰਮ ਕੀਤੇ ਜਾਂਦੇ ਨੇ, ਉਹ ਮੈਨੂੰ ਹਰ ਚੀਜ਼ ਦੇ ਵਿੱਚ ਹੈਲਪ ਕਰਦੇ ਨੇ।
ਹੂੰ
ਕੋਈ ਵੀ ਕੇਸ ਸਟੱਡੀ ਹੋ ਗਈ ਜਾਂ ਕੁਛ ਵੀ, ਮੈਂ ਇਹਨਾਂ ਤੋਂ ਫਿਰ ਗਾਈਡਲਾਈਨਸ ਲੈਂਦੀ ਵੀ ਕਿਵੇਂ ਕਰਨਾ ਚਾਹੀਦਾ, ਕਿਉਂਕਿ ਡਿਪਾਰਟਮੈਂਟ ਦੇ ਵਿੱਚ ਕੋਂਸਟੇਬਲਸ 'ਤੇ ਬਹੁਤ ਭਾਰ ਹੁੰਦਾ ਕੰਮ ਨੂੰ ਲੈ ਕੇ ਡੇਲੀ ਦਾ, ਤਾਂ ਇਹਨਾਂ ਨੇ ਸਪੈਸ਼ਲੀ ਉਹ ਕੀਤੇ ਹੋਏ ਨੇ ਸਾਰੇ ਕੰਮ ਥਾਣੇ ਦੇ ਵਿੱਚ ਰਹਿ ਕੇ, ਤਾਂ ਉਹ ਮੈਨੂੰ ਹੈਲਪ ਕਰਦੇ ਨੇ ਇਹਦੇ ਵਿੱਚ।
ਹੂੰ ਕਿ ਐਸਐਚਓ ਮੈਡਮ ਦਾ ਬੋਲ ਲਓਗੇ ਮੇਰੀ ਡਿਊਟੀ ਲਾ ਦੇਣ।
ਹਾਂ, ਇਹ ਕਹਿ ਸਕਦੇ ਆ, ਮੈਂ ਕਹਿ ਸਕਦੀ ਮੈਂ ਥੋੜ੍ਹੀ ਲੇਟ ਹੋ ਗਈ, ਤੁਸੀਂ ਪਹਿਲਾਂ ਪਹੁੰਚ ਕੇ ਮੇਰੀ ਹਾਜ਼ਰੀ ਲਵਾ ਦਿਓ।
ਅੱਛਾ, ਇੱਕ ਤੁਹਾਡੀ ਲਾਈਫ ਦੇ ਵਿੱਚ ਮੈਨੂੰ ਲੱਗਦਾ ਕਿ ਕੋਈ ਚੈਲੰਜਿੰਗ ਪੀਰੀਅਡ ਵੀ ਆ ਸਕਦਾ, ਉਹ ਟਾਈਮ ਵੀ ਆ ਸਕਦਾ ਕਿ ਜਦੋਂ ਤੁਸੀਂ ਦੋਨੋਂ ਇੱਕ ਜਗ੍ਹਾ ਦੇ ਉੱਪਰ ਤੈਨਾਤ ਹੋ, ਤੇ ਕਿਸ ਤਰੀਕੇ ਦੀ ਭੂਮਿਕਾ ਰਹੇਗੀ ਤੁਹਾਡੇ ਦੋਨਾਂ ਦੀ? ਪਹਿਲਾਂ ਮੈਂ ਤੁਹਾਡੇ ਤੋਂ ਪੁੱਛੂੰਗਾ।
ਐਵੇਂ ਹੋ ਚੁੱਕਿਆ, ਜਿਵੇਂ ਇਲੈਕਸ਼ਨਸ ਦੇ ਵਿੱਚ ਡਿਊਟੀ ਸੀਗੀ ਸਾਡੀ ਦੋਨਾਂ ਦੀ ਇਕੱਠੀ ਡਿਊਟੀ ਲੱਗੀ ਸੀ। ਅਸੀਂ ਉੱਥੇ ਗਏ ਸੀ ਸੈਂਟਰ ਦੇ ਵਿੱਚ, ਪੋਲੀਟੈਕਨੀਕਲ ਕਾਲਜ ਪਟਿਆਲਾ ਦੇ ਵਿੱਚ ਸਾਡੀ ਇਕੱਠੀ ਡਿਊਟੀ ਲੱਗੀ ਸੀ।
ਹੂੰ
ਤਾਂ ਇਹ ਮੇਰੇ ਨਾਲ ਗਏ ਸੀ, ਤਾਂ ਇਹ ਐਵੇਂ ਕਰ ਰਹੇ ਸੀ ਜਿਵੇਂ ਮੇਰੇ ਪੀ ਐਸ ਹੁੰਦੇ, ਐਵੇਂ ਫੀਲਿੰਗ ਲੈ ਰਹੇ ਸੀਗੇ।
ਹੂੰ
ਤਾਂ ਮੈਨੂੰ ਅੱਗੇ ਅੱਗੇ ਕਹਿ ਰਹੇ, ਤੁਸੀਂ ਅੱਗੇ ਅੱਗੇ ਚੱਲੋ, ਮੈਂ ਤੁਹਾਡੇ ਪਿੱਛੇ ਪਿੱਛੇ ਚੱਲਦਾ।
ਹੂੰ
ਤਾਂ ਮਤਲਬ ਉਵੇਂ ਨਹੀਂ ਹੈ ਕਿ ਉੱਥੇ ਜੇ ਆਪਾਂ ਡਿਊਟੀ 'ਤੇ ਹਾਂ ਤਾਂ ਐਵੇਂ ਸੋਚਣਗੇ ਕਿ ਮੈਂ ਹੁਣ ਇਹਨਾਂ ਦੇ ਨਾਲ ਆ ਗਿਆ, ਮੈਨੂੰ ਲੋ ਫੀਲ ਹੋਵੇ, ਸਗੋਂ ਮੈਨੂੰ ਅਪ ਫੀਲ ਕਰਾਉਂਦੇ ਨੇ ਕਿ ਤੁਸੀਂ ਵਧੀਆ ਫੀਲ ਕਰੋ ਕਿ ਹਾਂ ਵੀ ਮੈਂ ਤੁਹਾਡੇ ਨਾਲ ਆ।
ਤੁਹਾਡਾ ਕਿਵੇਂ ਰਿਹਾ ਵਰਿੰਦਰ?
ਹਾਂਜੀ, ਵਧੀਆ, ਕਿਉਂਕਿ ਮੇਰੀਆਂ ਕਾਫੀ ਇਲੈਕਸ਼ਨ ਡਿਊਟੀਆਂ ਹੋ ਚੁੱਕੀਆਂ ਨੇ, ਹੈ ਨਾ, ਚਾਹੇ lok sabha ਦੀਆਂ ਹੋਣ, ਵਿਧਾਨ ਸਭਾ ਦੀਆਂ ਹੋਣ, ਪੰਚਾਇਤੀ ਹੋਣ, ਤਾਂ ਡਿਊਟੀ ਦਾ ਮੈਨੂੰ ਪਤਾ ਹੀ ਸੀਗਾ। ਐਕਚੁਅਲੀ ਇਹਨਾਂ ਦੀ ਫਸਟ ਡਿਊਟੀ ਸੀ, ਤਾਂ ਮੈਂ ਇਹਨਾਂ ਨੂੰ ਮਤਲਬ ਕੰ ਮੇਰਾ ਇਹੀ ਹੁੰਦਾ ਵੀ ਮੈਂ ਇਹਨਾਂ ਨੂੰ ਹਰ ਜਗ੍ਹਾ 'ਤੇ ਵਿਆਹ ਤੋਂ ਪਹਿਲਾਂ ਵੀ ਕੰਫਰਟੇਬਲ ਫੀਲ ਕਰਾਉਂਦਾ ਸੀ, ਡਿਊਰਿੰਗ we and after. ਜਿੱਦਾਂ ਹੁਣ ਇਹਨਾਂ ਨੇ ਜੁਆਇਨ ਕੀਤਾ ਡਿਪਾਰਟਮੈਂਟ, ਮੇਰਾ ਹੁਣ ਵੀ ਇਹੀ ਹੈ ਵੀ ਇਹਨਾਂ ਨੂੰ ਮੈਂ ਕੰਫਰਟੇਬਲ ਫੀਲ ਕਰਾਵਾਂ।
ਹੂੰ
ਤਾਂ ਜਿਸ ਦਿਨ ਡਿਊਟੀ ਸੀ ਤਾਂ ਮੈਂ ਇਹਨਾਂ ਨੂੰ ਕਹਿੰਦਾ ਸੀਗਾ ਵੀ ਤੁਸੀਂ ਆਰਾਮ ਨਾਲ ਚੱਲੋ, ਐਂ ਸੋਚੋ ਵੀ ਮੈਂ ਤੁਹਾਡਾ ਸਹਾਇਕ ਹਾਂ।
ਹੂੰ
ਤਾਂ ਉੱਥੇ ਕਾਫੀ ਜਾਣੇ ਇਹ ਇਹਨਾਂ ਨੂੰ ਲੱਗ ਵੀ ਰਿਹਾ ਸੀਗਾ ਵੀ ਹਾਂ ਯਾਰ ਵੀ ਇਹ ਨਵੇਂ ਕੋਈ ਐਸ ਐਚ ਓ ਮੈਡਮ ਆਏ ਨੇ, ਵੀ ਇਹ ਇਹਨਾਂ ਦੇ ਨਾਲ ਕੋਈ ਇਹਨਾਂ ਦਾ ਪੀ ਐਸ ਓ ਹੈ ਜਾਂ ਕੁਛ ਵੀ ਹੈ, ਹੈ ਨਾ, ਕੋਈ ਸਹਾਇਕ ਤੁਰਦਾ ਹੈ।
ਹੂੰ
ਇਹ ਤਾਂ ਕਹਿ ਵੀ ਰਹੇ ਸੀ ਵੀ ਲੋਕ ਆਪਾਂ ਨੂੰ ਦੇਖ ਰਹੇ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਯਾਰ ਆਪਣਾ ਆਰਾਮ ਨਾਲ ਉਹ ਕਰੋ, ਜਦੋਂ ਆਪਣੇ ਅੱਡ ਅੱਡ ਡਿਊਟੀਆਂ ਹੋ ਗਈਆਂ ਤੁਸੀਂ ਇੰਨਾ ਇੰਨਾ ਰਿਲੈਕਸ ਹੋ ਜਾਓਗੇ ਡਿਊਟੀ ਦੇ ਰਿਗਾਰਡਿੰਗਲੀ।
ਹੂੰ
ਤਾਂ ਉਹ ਹੋ ਗਿਆ ਸੀਗਾ ਈਜ਼ੀਲੀ, ਬਹੁਤ ਸੋਹਣੀ ਡਿਊਟੀ ਕੀਤੀ ਇਹਨਾਂ ਨੇ।
ਡਿਊਟੀ ਡਿਊਟੀ ਸਾਂਭਣਾ ਵੀ ਜਿਹੜੀ ਉਹ ਬਹੁਤ ਔਖੀ ਹੋ ਜਾਂਦੀ ਹੋਣੀ ਉਸ ਟਾਈਮ ਤੇ ਕਿ ਕਿਵੇਂ?
ਹਾਂਜੀ, ਇਹਨਾਂ ਦੀ ਫਸਟ ਡਿਊਟੀ ਸੀ ਇਲੈਕਸ਼ਨ ਦੀ, ਤਾਂ ਇਹਨਾਂ ਨੇ ਇੰਨੇ ਰਿਸਪੋਂਸੀਬਿਲਟੀ ਨਾਲ ਨਿਭਾਈ, ਮੈਨੂੰ ਉਮੀਦ ਨਹੀਂ ਸੀ ਵੀ ਇਹ ਅਤੇ ਸਾਡੇ ਸਾਰੇ ਫੈਮਿਲੀ ਵਾਸਤੇ ਬਹੁਤ ਮਾਣ ਵਾਲੀ ਗੱਲ ਹੋਏਗੀ।
ਹਾਂ, ਤੁਸੀਂ ਇਹ ਵਰਦੀ ਪਾਉਣਾ ਤੁਹਾਡਾ ਸੁਪਨਾ ਸੀ ਜਾਂ ਦੋਨਾਂ ਦਾ ਮਿਲ ਕੇ ਸੁਪਨਾ ਸੀ?
ਮੇਰਾ ਸੁਪਨਾ ਨਹੀਂ ਸੀ ਪਹਿਲਾਂ, ਇਹਨਾਂ ਦਾ ਸੁਪਨਾ ਸੀ ਜ਼ਿਆਦਾ।
ਹੂੰ
ਮੈਂ ਅੱਜ ਵੀ ਕਹਿੰਦੀ ਹਾਂ ਕਿ ਮੇਰਾ ਜਿਵੇਂ ਕੋਈ ਡਰੀਮ ਨਹੀਂ ਸੀ ਕਿ ਮੈਂ ਪੰਜਾਬ ਪੁਲਿਸ 'ਚ ਜਾਣਾ। ਇਹਨਾਂ ਦਾ ਡਰੀਮ ਸੀ ਵੀ ਪੰਜਾਬ ਪੁਲਿਸ 'ਚ ਦੀ ਵਰਦੀ 'ਚ ਮੈਨੂੰ ਦੇਖਣਾ ਚਾਹੁੰਦੇ ਸੀ, ਤਾਂ ਇਹਨਾਂ ਦਾ ਸੁਪਨਾ ਮੈਂ ਆਪਣਾ ਸੁਪਨਾ ਬਣਾਇਆ ਫਿਰ।
ਤੁਹਾਨੂੰ ਜਦੋਂ ਪਹਿਲੀ ਵਾਰੀ ਪਤਾ ਲੱਗਿਆ ਕਿ ਵਰਦੀ ਆ ਗਈ ਹੈ ਘਰੇ, ਐਸਆਈ ਮੈਡਮ ਬਣ ਗਈ ਹੈ, ਕੀ ਮਨ ਦੇ ਵਿੱਚ ਆਇਆ?
ਐਕਚੁਅਲੀ ਭਾਅ ਜੀ ਅਸੀਂ ਮਤਲਬ ਜਿੱਦਾਂ ਇਹਨਾਂ ਨੇ ਪਹਿਲਾਂ ਪੇਪਰ ਦਿੱਤਾ ਬਹੁਤ ਤਿਆਰੀ ਨਾਲ, ਫਿਜ਼ੀਕਲ ਕਲੀਅਰ ਕੀਤਾ, ਉਸ ਤੋਂ ਬਾਅਦ ਜੋ ਵੀ ਸੀਗਾ ਅਸੀਂ ਮਤਲਬ ਵੇਟ ਕਰਦੇ ਰਹਿੰਦੇ ਸੀ, ਕਿਉਂਕਿ ਇਹਨਾਂ ਦਾ ਰਿਜ਼ਲਟ ਵਾਲੀ ਜੋ ਲਿਸਟ ਸੀਗੀ ਉਹ ਕਾਫੀ ਲੇਟ ਆ ਰਹੀ ਸੀ, ਤਾਂ ਅਸੀਂ ਛੱਡ ਹੀ ਦਿੱਤਾ ਸੀਗਾ ਵੀ ਜਦੋਂ ਆਏਗੀ ਦੇਖੀ ਜਾਏਗੀ। ਤਾਂ ਇੱਕ ਸ਼ਾਮ ਮਤਲਬ ਮੈਂ ਡਿਊਟੀ ਤੋਂ ਆਇਆ ਹੈ ਨਾ, ਤਾਂ ਇਹਨਾਂ ਨੇ ਕਿਹਾ ਵੀ ਮੇਰੀ ਲਿਸਟ ਆ ਗਈ।
ਹੂੰ
ਮੈਂ ਕਿਹਾ ਓਕੇ, ਚੈੱਕ ਕਰੋ।
ਨਹੀਂ, ਇਹ ਨਾ ਐਵੇਂ ਸੀਗਾ ਕਿ ਮੈਂ ਚੈੱਕ ਕਰਦੀ ਰਹਿੰਦੀ ਸੀ। ਇਹ ਮੈਨੂੰ ਇਹੀ ਕਹਿੰਦਾ ਸੀ, ਤੂੰ ਰੋਜ਼ ਚੈੱਕ ਕਰਦੀ ਰਹਿੰਦੀ ਹੈ, ਤੂੰ ਫੋਨ ਚਲਾਉਂਦੀ ਐ ਵੀ ਰੋਜ਼ ਚੈੱਕ ਕਰਦੀ ਰਹਿੰਦੀ ਹੈ, ਰਿਜ਼ਲਟ ਪਤਾ ਨਹੀਂ ਕਦੋਂ ਆਊਗਾ, ਤੂੰ ਰੋਜ਼ ਹੀ ਚੈੱਕ ਕਰਦੀ ਰਹਿੰਦੀ ਹੈ। ਮੈਂ ਕਿਹਾ ਆਊਗਾ, ਬੱਚੇ ਗੱਲ ਕਰ ਰਹੇ ਜਿਵੇਂ ਨਾ ਪਹਿਲਾਂ ਹੀ ਗੱਲਾਂ ਹੋਣ ਲੱਗ ਜਾਂਦੀ ਵੀ ਅੱਜ ਆ ਜਾਊਗਾ, ਅੱਜ ਆ ਜਾਊਗਾ, ਐਵੇਂ ਕਰਦੇ ਕਰਦੇ ਮਹੀਨਾ ਬੀਤ ਗਿਆ ਸੀ। ਫਿਰ ਅੱਜ ਫਿਰ ਗੱਲ ਕਰ ਰਹੇ ਸੀ ਵੀ ਅੱਜ ਆ ਜਾਊਗਾ, ਅੱਜ ਆ ਜਾਊਗਾ। ਮੈਂ ਕਿਹਾ ਸ਼ਾਇਦ ਆ ਜਾਊ, ਮੈਂ ਚੈੱਕ ਕਰ ਲੈਂਦੇ। ਫਿਰ ਲਿਸਟ ਆ ਗਈ, ਫਿਰ ਅਸੀਂ ਚੈੱਕ ਕੀਤਾ। ਮੈਂ ਕਿਹਾ ਮੇਰਾ ਨਾਮ ਸਰਚ ਕਰੋ, ਜਿਵੇਂ ਐਵੇਂ ਨਾ ਮੇਰੀ ਡੋਮੇਨ ਹੈ ਕਮਿਊਨਿਟੀ ਐਂਡ ਵਿਕਟਮ ਸਪੋਰਟ, ਉਹਦੀ ਜਿਹੜੀ ਪੋਸਟਾਂ ਸੀ ਬਹੁਤ ਘੱਟ ਸੀਗੀਆਂ, ਟਵੰਟੀ ਸੈਵਨ ਕੁਛ ਪੋਸਟਾਂ ਸੀ।
ਹੂੰ
ਮੈਨੂੰ ਐ ਸੀਗਾ ਵੀ ਪੂਰੇ ਪਟਿਆਲੇ 'ਚੋਂ ਜਾਂ ਪੂਰੇ ਪੰਜਾਬ 'ਚੋਂ ਇੱਕ ਇੱਕ ਬੰਦਾ ਵੀ ਜੇ ਇੱਕ ਇੱਕ ਡਿਸਟ੍ਰਿਕਟ 'ਚੋਂ ਕੰਮ ਕਰੂਗਾ ਤਾਂ ਵੀ ਮੇਰਾ ਨੰਬਰ ਪਤਾ ਨਹੀਂ ਆ ਪਾਊਗਾ ਕਿ ਨਹੀਂ।
ਪੂਰੇ ਪੰਜਾਬ 'ਚੋਂ।
ਤਾਂ ਮੈਨੂੰ ਇਹ ਡਾਊਟ ਸੀਗਾ, ਮੈਂ ਕਿਹਾ ਸ਼ਾਇਦ ਮੇਰਾ ਨੰਬਰ ਨਾ ਹੀ ਆਏ।
ਹੂੰ
ਤਾਂ ਮੈਂ ਇਹਨਾਂ ਨੂੰ ਕਿਹਾ, ਇਹਨਾਂ ਨੂੰ ਹੀ ਦਿੱਤਾ ਫੋਨ ਕਿ ਮੇਰਾ ਨਾਮ ਸਰਚ ਕਰੋ ਜਰਾ। ਫਿਰ ਇਹਨਾਂ ਨੇ ਸਰਚ ਕੀਤਾ, ਮੈਨੂੰ ਲੱਗਿਆ ਇਹਨਾਂ ਨੇ ਕੁਛ ਬੋਲਿਆ ਨਹੀਂ, ਮੈਨੂੰ ਲੱਗਿਆ ਮੇਰਾ ਨਾਮ ਨਹੀਂ ਆਇਆ। ਮੈਂ ਕਿਹਾ ਹੋਏ ਮੈਨੂੰ ਦੁਬਾਰਾ ਤਿਆਰੀ ਕਰਨੀ ਪਏਗੀ, ਹੁਣ ਦੁਬਾਰਾ ਪ੍ਰੋਸੀਜਰ 'ਚ ਜਾਣਾ ਪਏਗਾ।
ਹੂੰ
ਤਾਂ ਫਿਰ ਨਾਮ ਆ ਗਿਆ ਸੀ, ਇਹ ਸਭ ਤੋਂ ਜ਼ਿਆਦਾ ਖੁਸ਼ ਹੋਏ ਸੀ ਉਸ ਚੀਜ਼ ਤੋਂ।
ਹੂੰ
ਮੇਰੀ ਅੱਖ 'ਚ ਹੰਝੂ ਆ ਗਏ ਸੀ ਜੀ ਖੁਸ਼ੀ ਦੇ ਉਸ ਟਾਈਮ, ਅਤੇ ਮੈਂ ਕੁਛ ਬਿਆਨ ਹੀ ਨਹੀਂ ਕਰ ਪਾਇਆ ਹੈ ਨਾ, ਕਿਉਂਕਿ ਉਹ ਖੁਸ਼ੀ, ਕਿਉਂਕਿ ਮੈਨੂੰ ਪਤਾ ਜੀ ਇੱਕ ਸਬ ਇੰਸਪੈਕਟਰ ਦਾ ਰੈਂਕ, ਉਸ ਦੀ ਰਿਸਪੈਕਟ, ਉਸ ਦੀ ਵੈਲਿਊ, ਮੈਂ ਉਸ ਫੇਸ 'ਚੋਂ ਲੰਘਿਆ ਹੋਇਆ ਅਤੇ ਮੈਂ ਆਪਣੇ ਮੈਂ ਜਦੋਂ ਇਮੈਜਨ ਕਰ ਰਿਹਾ ਸੀ ਇਹਨਾਂ ਨੂੰ ਵਰਦੀ ਦੇ ਵਿੱਚ, ਤਾਂ ਉਹ ਵੱਖਰੀ ਚੀਜ਼ ਸੀਗੀ।
ਹੂੰ ਹੂੰ ਹੂੰ
ਮੈਂ ਨਹੀਂ ਸੀ ਸ਼ਬਦਾਂ 'ਚ ਬੋਲ ਕੇ ਪਾ ਰਿਹਾ। ਮੇਰੇ ਲਈ ਉਸ ਦਿਨ ਸਭ ਤੋਂ ਵੱਧ ਖੁਸ਼ੀ ਵਾਲਾ ਦਿਨ ਸੀ।
ਭਾਵਨਾਵਾਂ ਜੁੜ ਜਾਂਦੀਆਂ ਜਦੋਂ ਕਿਸੇ ਚੀਜ਼ ਤੋਂ ਆਸ ਹੋਵੇ।
ਹਾਂਜੀ।
ਘਰ ਦੇ ਵਿੱਚ ਕਿਵੇਂ ਦਾ ਮਾਹੌਲ ਰਹਿੰਦਾ ਜੀ?
ਬਹੁਤ ਹੀ ਬਹੁਤ ਖੁਸ਼ੀ ਵਾਲਾ, ਮਤਲਬ ਉਹਨਾਂ ਨੂੰ ਵੀ ਯਕੀਨ ਨਹੀਂ ਸੀ ਆਇਆ ਹੈ ਨਾ। ਬਹੁਤ ਜ਼ਿਆਦਾ ਕੰਗਰੈਚੂਲੇਸ਼ਨ ਹੋਏ, ਮੰਮੀ ਡੈਡੀ ਦਾ ਆਸ਼ੀਰਵਾਦ ਹੈ ਵੀ ਪੁੱਤ ਸਾਨੂੰ ਉਮੀਦ ਸੀ ਵੀ ਤੂੰ ਜ਼ਿੰਦਗੀ 'ਚ ਜ਼ਰੂਰ ਕੁਛ ਕਰੀਂ, ਕਿਉਂਕਿ ਕਾਫੀ ਟਾਈਮ ਤੋਂ ਇਹ ਜੋਬ ਦੀ ਤਿਆਰੀ ਕਰ ਰਹੇ ਸੀ, ਮਤਲਬ ਕਿ ਹਾਈਲੀ ਕੁਆਲੀਫਾਈਡ ਨੇ ਹੈ ਨਾ, ਪੀ ਐਚ ਡੀ ਕਰ ਰਹੇ ਨੇ ਇਸ ਟਾਈਮ। ਤਾਂ ਮਤਲਬ ਕਦੇ ਕਦੇ ਥੋੜ੍ਹਾ ਜਿਹਾ ਹੋ ਵੀ ਜਾਂਦਾ ਵੀ ਯਾਰ ਮੈਂ ਇੰਨੀ ਤਿਆਰੀ ਕਰ ਰਹੀ ਹਾਂ, ਕਿੱਥੇ ਕਮੀ ਰਹਿ ਰਹੀ ਹੈ, ਇੱਕ ਨੰਬਰ ਅੱਧੇ ਨੰਬਰ ਤੋਂ ਪੇਪਰ ਛੁੱਟਿਆ ਜਾ ਰਿਹਾ ਸੀਗਾ।
ਹੂੰ ਹੂੰ
ਪਰ ਜਦੋਂ ਫਾਈਨਲੀ ਉਹ ਚੀਜ਼ ਆਈ, ਮੈਂ ਇਹਨਾਂ ਨੂੰ ਇਹ ਕਿਹਾ ਵੀ ਹਜੇ ਆਪਾਂ ਰੁਕਣਾ ਨਹੀਂ ਹੈ, ਇਹ ਹਜੇ ਸ਼ੁਰੂਆਤ ਹੈ, ਇਹ ਸਬ ਇੰਸਪੈਕਟਰ ਲੱਗਣੀ।
ਹੂੰ
ਮੈਂ ਕਿਹਾ ਅੱਗੇ ਅਸੀਂ ਪੀ ਸੀ ਐਸ ਦੀ ਵੀ ਕਰਨੀ ਹੈ, ਯੂ ਪੀ ਐਸ ਸੀ ਹੈ ਹੈ ਨਾ, ਜਿੰਨਾ ਵੀ ਤੁਸੀਂ ਜਿੰਨੀ ਤੁਹਾਡੀ ਹੈਗੀ ਹੈ ਪਾ ਤੁਹਾਡੀ will power ਹੈ, ਤੁਸੀਂ ਅੱਗੇ ਜਾਓ, ਕੋਸ਼ਿਸ਼ ਕਰੋ, ਮੇਰੇ ਲਾਇਕ ਕੋਈ ਸਪੋਰਟ ਹੈ, ਮੈਂ ਹਮੇਸ਼ਾ ਖੜ੍ਹਾ ਹਾਂ ਇਹਨਾਂ ਦੇ ਨਾਲ, ਅਸੀਂ ਅੱਗੇ ਹੋਰ ਵੀ ਤਿਆਰੀ ਕਰਾਂਗੇ। ਪਰ ਜੋ ਅੱਜ ਮਿਲਿਆ, ਬਸ ਪਰਮਾਤਮਾ ਦੀ ਕਿਰਪਾ ਜੀ, ਬਸ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ।
ਇੱਕ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ ਹਰ ਇੱਕ ਜੋੜੀ ਦੇ ਵਿੱਚ, ਹਰ ਇੱਕ ਸਕਸੈਸਫੁਲ ਪਰਸਨ ਦੇ ਪਿੱਛੇ ਕਹਿੰਦੇ ਨੇ ਮਹਿਲਾ ਦਾ ਹੱਥ ਜ਼ਰੂਰ ਹੁੰਦਾ, ਲੇਕਿਨ ਦੂਸਰੀ ਤਰਫ ਦੋਨਾਂ ਸਾਥੀਆਂ ਦੇ ਵਿੱਚ ਭਰੋਸਾ ਹੋਣਾ ਵੀ ਬਹੁਤ ਜ਼ਰੂਰੀ ਹੈ। ਔਰ ਇਹ ਅਸਲ ਦੇ ਜੱਟ ਐਂਡ ਜੂਲੀਅਟ ਸਾਡੇ ਨਾਲ ਅੱਜ ਗੱਲਬਾਤ ਕਰ ਰਹੇ ਸੀ, ਆਪਣੀ ਕਹਾਣੀ ਵੀ ਦੱਸੀ ਔਰ ਉਸ ਲੋਕਾਂ ਨੂੰ ਵੀ ਇੱਕ ਸੁਨੇਹਾ ਦਿੱਤਾ ਜਿਹੜੇ ਲੋਕ ਇੱਕ ਦੂਜੇ ਦੇ ਉੱਪਰ ਭਰੋਸਾ ਉਠਾਉਣ ਤੋਂ ਬਾਅਦ ਇੱਕ ਦੂਜੇ ਦੇ ਖਿਲਾਫ ਹੋ ਜਾਂਦੇ ਨੇ, ਤਾਂ ਉਹਨਾਂ ਨੂੰ ਵੀ ਇੱਕ ਜ਼ਰੂਰ ਜਿਹੜੇ ਇੱਕ ਰਾਏ ਵੀ ਦਿੱਤੀ ਔਰ ਖਾਸ ਤੌਰ ਤੇ ਇਹ ਮਿਸਾਲ ਵੀ ਦਿੱਤੀ ਕਿ ਕਿਸ ਤਰੀਕੇ ਨਾਲ ਇੱਕ ਦੂਜੇ ਤੇ ਭਰੋਸਾ ਬਣਾ ਕੇ ਜ਼ਿੰਦਗੀ ਜੀ ਜਾ ਸਕਦੀ ਹੈ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, ਪਟਿਆਲਾ।